ਇਹ ਕਾਰਵਾਈ ਜਿਹੜੀ ਹੈਗੀ ਕੀਤੀ ਜਾ ਰਹੀ ਹੈ ਜਿਹਦੇ ਚ ਅਰਮੂਲੇਸ਼ਨ ਦੀ ਪ੍ਰੋਸੀਜਰ ਹੈਗਾ ਉਹ ਮਤਲਬ ਇਹ ਚ ਲਿਆ ਜਾ ਰਿਹਾ ਹੈ ਜਿਹਦੇ ਚ ਜਿਹੜਾ ਹੈਗਾ ਪੁਲਿਸ ਦੀ ਜਿਹੜੀ ਪ੍ਰਜੈਂਸ ਹੈਗੀ ਲਾਉਣਾ ਦੋ ਸਥਿਤੀ ਨੂੰ ਪ੍ਰਕਾਰ ਕਰਨ ਵਾਸਤੇ ਹੈ ਜਦੋਂ ਅਸੀਂ ਇਦਾਂ ਦੀ ਜਿਹੜੀ ਡਿਟੇਲ ਜਿਹੜੀ ਨਿਕਲਾਈ ਹੈ ਤਾਂ ਇਹਦੇ ਚ ਜਿਹੜਾ ਹੈਗਾ ਜਿਹੜਾ ਇਹਦਾ ਘਰ ਹੈਗਾ ਇਹਦਾ ਨਾਮ ਗੁਰਪ੍ਰੀਤ ਹੈਗਾ ਇਹਦੇ ਚ ਪੰਜ ਰੱਈਆ ਜਿਹੜੀ ਐਨਪੀਐਸ ਦੇ ਦਰਜ ਹੈ ਨਹੀਂ ਇਹਦੇ ਬਦਲ ਤੇ ਵੀ ਚਾਲੂ ਹੈਗਾ ਜਿਹੜੀ ਹੈ ਦਰਜ ਹੈ ਇੱਥੇ ਜਿਹੜੀ ਕੰਸਰਨਟ ਮਹਿਕਮਾ ਜਿਹੜਾ ਹੈਗਾ ਡਿਪਾਰਟਮੈਂਟ ਆਫ ਸੋਸ਼ਲ ਜਿਹੜੇ ਅਫਸਰ ਸਨ ਹੈ ਆ ਮੈਜਿਸਟ੍ਰੇਟ ਸਾਹਿਬ ਇਹਦਾ ਨਵਾਂ ਦਾ ਕਾਨੂੰਨ ਇੰਸਟੀਟਿਊਟ ਬਣਾਉਣ ਦੇ ਵਾਸਤੇ ਕਮਿਸ਼ਨ ਸੀ ਬੁਝੋ ਕਿੰਨੇ ਕਿਹੜੇ ਕਿਹੜੇ ਮਾਮਲੇ ਦਰਜ ਆ ਜੀ ਇਹਨਾਂ ਦੇ ਉੱਪਰ ਕਿਉਂਕਿ ਇਦਾਂ ਦੇ ਇੰਡੀਪੈਂਡੈਂਟ ਜਿਹੜੇ ਮਾਮਲੇ ਉੱਦਲਛੇ ਸਰ ਲਗਾਤਾਰ ਇਦਾਂ ਦਾ ਜਾਰੀ ਰਹਿਣਗੇ ਜਿਹੜੇ ਲੋਕਾਂ ਨੇ ਦੇਖੋ ਜੀ ਇਹਦੇ 'ਚ ਬੜਾ ਸਟਿੱਕ ਹੈ ਕਿ ਕਮਿਸ਼ਨ ਮੈਂਕਮੇ ਵੱਲੋਂ ਜਿਹੜਾ ਸਾਨੂੰ ਜਦੋਂ ਵੀ ਇਸ ਸੰਬੰਧ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਆਏਗੀ ਪੁਲਿਸ ਵੱਲੋਂ ਲਗਾਤਾਰ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਸਪੋਰਟ ਪ੍ਰੋਵਾਈਡ ਸਰ ਕਿੰਨੇ ਕਿੰਨੇ ਟੋਟਲ ਕਿੰਨੇ ਘਰ ਹੈਗੇ ਨੇ ਕਿੰਨੇ ਘਰ ਦੇ ਹੁਣ ਤੱਕ ਕਿੰਨੀਆਂ ਕਾਰ ਹੁਣ ਤੱਕ ਅਸੀਂ ਜਿਹੜੇ ਸਤ ਸਤ ਕਾਰਵਾਈਆ ਹੈਗੀ ਜਿਹੜਾ ਕਮਿਸ਼ਨਟ ਮਹਿਕਮੇ ਵੱਲੋਂ ਆਇਆ ਉਹ ਕੀਤੀ ਗਈ ਹੈਗੀ ਜਿਹੜੇ ਚ ਪੁਲਿਸ ਜਿਹੜਾ ਹੈਗਾ ਲਾਅਨ ਆਰਡਰ ਦੀ ਸਥਿਤੀ ਨੂੰ ਮਨਟੇਕ ਲਈ ਫੋਸ ਅਗਰੀਕ ਪ੍ਰੋਵਾਈਡ ਕੀਤੀ ਗਈ ਤੁਹਾਨੂੰ ਪਤਾ ਹੈ ਕਿ ਅਜੇ ਚ ਜਿਹੜਾ ਹੈਗਾ ਪੁਲਿਸ ਸਟੇਜ ਵਾਲਾ ਜਿਹੜਾ ਇਹਨੇ ਤੁਹਾਨੂੰ ਵੀ ਇਸ ਸੰਬੰਧ ਵਿੱਚ ਹੈਗਾ ਇਹ ਜਿਹੜੀ ਇਸ ਪਿੰਡ ਦੇ ਵਿੱਚ ਕਾਫੀ ਸਾਰੇ ਲੋਕੀ ਜਿਹੜੇ ਹੈਗੇ ਡੈਕਸ ਦੇ ਵਿੱਚ ਹੰਵਲ ਲੱਗੇ ਇਸ ਕਰਕੇ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਪਪਪ ਜਿਹੜਾ ਪੁਲਿਸ ਦਾ ਜਾਂਦਾ ਅਨਸ਼ਕੀਤ ਹੈ ਸਰ ਜਿਹੜੀ ਨਜਾਇਜ਼ ਨਜਾਇਜ਼ ਤੌਰ ਤੇ ਬਣਾਇਆ ਕੰਟ ਹੈ ਜੀ ਦੇਖੋ ਉਹ ਤਾਂ ਕੰਸਰਨ ਮੈਕ ਵਿੱਚ ਮੈਂ ਤਾਂ ਤੁਸੀਂ ਜਿਹੜਾ ਹੈਗਾ ਉਹ ਉਹਦਾ ਜਵਾਬ ਦੇਣਾ ਜੀ ਯੁੱਧਨਾਸ਼ਾ ਵਿਰੋਧ ਦੇ ਨਾਲ ਜੋੜ ਸਕਦੇ ਆ ਜੀ ਇਹਨੂੰ ਜਿਹੜੀ ਜ਼ਮੀਨ ਵਿੱਚ ਠੀਕ ਹੈ